ਤੁਸੀਂ ਜੁੜ ਚੁੱਕੇ ਹੋ Sacha Pehera ਨਾਲ, ਮੈਂ ਅਮਨਦੀਪ ਸਿੰਘ, ਆਪ ਜੀ ਲਈ ਖਾਸ ਖਬਰ। ਭਾਈ ਅੰਮ੍ਰਿਤਪਾਲ ਸਿੰਘ ਲਈ ਜੋ ਅੱਜ ਐਮਪੀ ਫਰੀਦਕੋਟ ਭਾਈ ਸਰਬਜੀਤ ਸਿੰਘ ਖਾਲਸਾ ਦਿੱਲੀ ਪਹੁੰਚੇ ਸਨ ਬਾਪੂ ਤਰਸੇਮ ਸਿੰਘ ਨੂੰ ਲੈ ਕੇ, ਉਹਨਾਂ ਦੀ ਮੁਲਾਕਾਤ ਅੱਜ ਐਚ ਐਮ ਭਾਰਤ ਦੇ ਨਾਲ ਨਹੀਂ ਹੋ ਪਾਈ। ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਨੂੰ ਮਿਲਣ ਲਈ ਉਹ ਪਹੁੰਚੇ ਸਨ, ਜਿਨ੍ਹਾਂ ਨੇ ਟਾਈਮ ਦਿੱਤਾ ਸੀ ਉਹਨਾਂ ਨੂੰ ਅੱਜ ਸਾਢੇ ਬਾਰਾਂ ਵਜੇ ਦਾ। ਸਾਢੇ ਬਾਰਾਂ ਪਹਿਲੇ ਉਹਨਾਂ ਨੇ ਜਦੋਂ ਵੇਟ ਕੀਤੀ, ਫਿਰ ਉਹਨਾਂ ਨੂੰ ਟਾਈਮ ਦਿੱਤਾ ਗਿਆ ਤਿੰਨ ਵਜੇ ਦਾ। ਤਿੰਨ ਵਜੇ ਜਦੋਂ ਉਹਨਾਂ ਦੇ ਰਿਹਾਇਸ਼ ਤੇ ਪਹੁੰਚੇ ਅਮਿਤ ਸ਼ਾਹ ਉਹਨਾਂ ਦੀ, ਤੇ ਉਸ ਤੋਂ ਬਾਅਦ ਹੁਣ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਗਿਆ ਕਿ ਉਹਨਾਂ ਦੀ ਮੀਟਿੰਗ ਜੋ ਚੱਲ ਰਹੀ ਹੈ ਸੂਬਿਆਂ ਦੇ ਸੀਐਮ ਦੇ ਨਾਲ, ਉਹ ਥੋੜ੍ਹੀ ਲੰਮੀ ਜਾ ਸਕਦੀ ਹੈ, ਜਿਸ ਕਰਕੇ ਤੁਹਾਨੂੰ ਅੱਠ ਅਗਸਤ ਦਾ ਟਾਈਮ ਦਿੱਤਾ ਜਾਂਦਾ ਤੇ ਇਹ ਜਿਹੜੇ ਤੁਹਾਡੇ ਮੁੱਦੇ ਨੇ, ਇਹ ਇੱਥੇ ਆਪਾਂ ਅੱਠ ਅਗਸਤ ਨੂੰ ਹੁਣ ਗੱਲ ਕਰਾਂਗੇ। ਬਾਰਾਂ ਮੁੱਦੇ ਲੈ ਕੇ ਬਾਪੂ ਤਰਸੇਮ ਸਿੰਘ ਜੀ ਦੇ ਐਮਪੀ ਫਰੀਦਕੋਟ ਪਹੁੰਚੇ ਸਨ, ਜਿਨ੍ਹਾਂ ਵਿੱਚ ਰਿਹਾਈ ਦਾ ਮੁੱਦਾ।